ਸੇਵਕ ਸੇਵਾ ਕਰੈ, ਸੇਵਕ ਸੇਵਾ ਕਰੈ। ਸਾਹਿਬ ਪਾਵੈ, ਸਾਹਿਬ ਪਾਵੈ। ਸੇਵਕ ਸੇਵਾ ਕਰੈ, ਸੇਵਕ ਸੇਵਾ ਕਰੈ, ਸੇਵਕ ਸੇਵਾ ਕਰੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ ਸ਼੍ਰੀ ਬਾਬਾ ਬਕਾਲਾ ਸਾਹਿਬ, ਜੋ ਬੜੇ ਚਿਰ ਤੋਂ ਬੜੀ ਵੱਡੀ ਮੁਸ਼ਕਲ ਸੀ ਜੋ ਪਾਰਕਿੰਗ, ਕਿਉਂਕਿ ਅੱਜ ਸਮਾਂ ਇਦਾਂ ਦਾ ਆ ਗਿਆ ਹੈ ਕਿ ਗੁਰੂ ਸਾਹਿਬ ਦੀ ਬਖਸ਼ਿਸ਼ ਆ, ਘਰ ਘਰ ਵਿੱਚ ਗੱਡੀਆਂ ਪਰਮੇਸ਼ਰ ਨੇ ਦਿੱਤੀਆਂ, ਵੱਡੇ ਸਾਧਨ ਦਿੱਤੇ ਆ, ਤੇ ਬਾਬਾ ਬਕਾਲਾ ਸਾਹਿਬ ਦੀ ਇਹ ਪਵਿੱਤਰ ਨਗਰੀ ਤੇ ਬਹੁਤ ਲੋੜ ਸੀ ਪਾਰਕਿੰਗ ਦੀ। ਤੋਂ ਬੜੇ ਲੰਮੇ ਸਮੇਂ ਤੋਂ ਜਿਹੜੀ ਸੰਗਤ ਦੀ ਜੋ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ, ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੱਲੋਂ ਪਿਛਲੇ ਦਿਨੀ ਜੋ ਇਹਦਾ ਟੱਪ ਲਾਇਆ ਸੀ, ਸੰਤ ਮਹਾਂਪੁਰਸ਼ ਬਾਬਾ ਬਾਬਾ ਘੋਲਾ ਸਿੰਘ ਜੀ, ਸੰਤ ਮਹਾਂਪੁਰਸ਼ ਬਾਬਾ ਗੁਰਨਾਮ ਸਿੰਘ ਜੀ, ਜਿਨ੍ਹਾਂ ਨੇ ਆਪਣੇ ਇਸ ਕਰ ਕਲਮਾਂ ਦੇ ਨਾਲ ਉੱਥੇ ਮਹਾਂਪੁਰਸ਼ ਹੋਰ ਵੀ ਬਹੁਤ ਸਾਰੇ ਇੱਥੇ ਆਏ ਸੀ, ਜਿਵੇਂ ਬਾਬਾ ਜੋਗਾ ਸਿੰਘ ਜੀ, ਹੋਰ ਜਥੇਬੰਦੀਆਂ ਆਈਆਂ ਸੀ, ਸਾਰਿਆਂ ਨੇ ਰਲ ਕੇ ਇਸ ਜਗ੍ਹਾ ਦਾ ਟੱਪ ਲਾਇਆ ਸੀ। ਅੱਜ ਪਹਿਲੇ ਪੜਾਅ ਦਾ ਜੋ ਸ਼ੁਰੂਆਤ ਕੀਤੀ ਗਈ ਹੈ, ਉੱਥੇ ਜਿੱਥੇ ਬਾਬਾ ਜੀ ਦਾ ਧੰਨਵਾਦ ਕਰਦਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਮੈਨੇਜਰ ਗੁਰਪ੍ਰੀਤ ਸਿੰਘ ਜੀ, ਦੋਨੋਂ ਮੀਤ ਮੈਨੇਜਰ ਸਾਹਿਬਾਨ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਪਹਿਲਾ ਪੜਾਅ ਦੀ ਆਰੰਭਤਾ ਹੋਈ ਹੈ। ਤੋਂ ਅੱਜ ਦੇ ਦਿਨ ਤੇ ਮੈਂ ਜਿੱਥੇ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ, ਮਹਾਂਪੁਰਸ਼ਾਂ ਦਾ ਧੰਨਵਾਦ ਕਰਦਾ ਹਾਂ ਕਿ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰ ਸੇਵਾ ਜੋ ਇਹਨਾਂ ਨੇ ਆਪਣੇ ਬੜੇ ਚਿਰ ਤੋਂ ਸੰਭਾਲੀ ਹੈ, ਹੋਰ ਵੀ ਬਹੁਤ ਸਾਰੀ ਸੇਵਾ ਜਿਹੜੀ ਆ ਉਹ ਕਰ ਰਹੇ ਆ। ਸੋ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਗੁਰੂ ਸਾਹਿਬ ਕਿਰਪਾ ਕਰਨ, ਇਹ ਸੰਪੂਰਨਤਾ ਮੇਲੇ ਤੋਂ ਪਹਿਲਾਂ ਪਹਿਲਾਂ ਇਹ ਪਹਿਲੇ ਪੜਾਅ ਦੀ ਹੋ ਸਕੇ, ਤਾਂ ਜੋ ਲੋਕਾਂ ਨੂੰ ਆ ਰਹੀਆਂ ਬਹੁਤ ਸਾਰੀਆਂ ਸਮੱਸਿਆਵਾਂ, ਜੋ ਸੰਗਤ ਚੱਲ ਕੇ ਆਉਂਦੀ ਹੈ, ਇਹ ਸਮ- ਸਮੱਸਿਆ ਤੋਂ ਰਾਹਤ ਮਿਲ ਸਕੇ। ਉਸ ਤੋਂ ਬਾਅਦ ਅਗਲਾ ਪੜਾਅ ਔਰ ਹੋਰ ਵੀ ਬਹੁਤ ਸਾਰੇ ਕਾਰਜ ਜਿਹੜੇ ਆ ਇਹ ਮਹਾਂਪੁਰਸ਼ਾਂ ਦੇ ਕਰਨ ਵਾਲੇ ਆ। ਤੋਂ ਪਹਿਲੇ ਪੜਾਅ ਦੀ ਅੱਜ ਆਰੰਭਤਾ ਕੀਤੀ ਗਈ ਆ ਤੇ ਅਗਲਾ ਪੜਾਅ ਛੇਤੀ ਜਿਹੜਾ ਉਹ ਸ਼ੁਰੂ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।